ਕਿ ਇਹਦੇ ਵਿੱਚ ਇੱਕ ਚੀਜ਼ ਇੰਟਰਸਟਿੰਗ ਹੈ। ਸ਼ਹਿਰੀ ਵਿਕਾਸ ਮੰਤਰਾਲਾ ਸੰਭਾਲਦੇ ਨੇ ਮੇਰੇ ਖਿਆਲ ਦੇ ਨਾਲ ਮੁੰਡੀਆਂ ਸਾਹਿਬ, ਠੀਕ ਹੈ ਜੀ।
ਹੂੰ।
ਮੁੰਡੀਆਂ ਸਾਹਿਬ ਦੀ ਕੱਲ੍ਹ ਵਾਲੀ ਤੁਸੀਂ ਪ੍ਰੈਸ ਕਾਨਫਰੰਸ ਵੇਖੋ ਜਿਹੜੀ ਇਹਨਾਂ ਨੇ ਇਸ ਬਾਬਤ ਕੀਤੀ ਆ, ਉਹਦੇ 'ਚ ਉਹ ਜ਼ੋਰ ਦੇ ਕੇ ਕਹਿ ਰਹੇ ਕਿ ਸਾਨੂੰ ਇੰਨੇ ਸਹਿਮਤੀ ਪੱਤਰ ਪ੍ਰਾਪਤ ਹੋ ਗਏ ਜੀ, ਇੰਨੇ ਸਹਿਮਤੀ ਪੱਤਰ ਪ੍ਰਾਪਤ ਹੋ ਗਏ।
ਹੂੰ।
ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਅਸਹਿਮਤੀ ਪੱਤਰ ਕਿੰਨੇ ਆ, ਮਤਲਬ ਸਹਿਮਤ ਹੋਣ ਵਾਲੇ ਕਿਸਾਨ ਤੇ ਤੁਸੀਂ ਦੱਸ ਰਹੇ ਹੋ, ਜਿਹੜੇ ਸਹਿਮਤ ਨਹੀਂ ਆ ਉਹਨਾਂ ਦੀ ਗਿਣਤੀ ਕਿੰਨੀ ਆ, ਉਹ ਦੱਸ ਹੀ ਨਹੀਂ ਰਹੇ।
ਹੂੰ। ਦੱਸ ਰਹੇ ਹੋ। ਹੂੰ।
ਉਹ ਕਹਿੰਦੇ ਜੀ ਇਹ ਅੰਕੜਾ ਕਿਤੇ ਦੱਸਾਂਗੇ ਜੀ ਕਿਤੇ।
ਉਹ ਤੇ ਉਹਦੇ ਫਿਰ ਬਹੁਤ ਜ਼ਿਆਦਾ
ਇਹਦਾ ਮਤਲਬ ਇਹ ਆ ਕਿ ਸਹਿਮਤੀ ਤੋਂ ਕਿਤੇ ਜ਼ਿਆਦਾ ਅਸਹਿਮਤੀ ਹੈ, ਠੀਕ ਹੈ ਨਾ ਜੀ।
ਅਸਹਿਮਤੀ ਹੈ ਜੀ। ਹੂੰ।
ਐਗਰੀ ਵਰਸਸ ਡਿਸਐਗਰੀ, ਡਿਸਐਗਰੀ ਜ਼ਿਆਦਾ ਹੈ।
ਆਹੋ। ਜੀ ਜੀ ਜੀ।
ਤੁਸੀਂ ਅੰਕੜਾ ਉਹ ਲੁਕਾ ਰਹੇ ਹੋ ਔਰ ਗੱਲ ਇਹ ਆ ਕਿ ਗੱਲਾਂ 'ਚ ਤੁਸੀਂ ਫਿਰ ਮੰਨ ਵੀ ਰਹੇ ਹੋ ਕਿ ਦੇਖੋ ਜੀ ਨਹੀਂ, ਸਹਿਮਤੀ ਪੱਤਰ ਤਾਂ ਵਾਹਵਾ ਆਏ ਆ, ਪਰ ਐਗਜ਼ੈਕਟ ਅੰਕੜਾ ਨਹੀਂ ਤੁਸੀਂ ਦੱਸ ਰਹੇ।
ਹੂੰ। ਜੀ।
ਕਿਉਂ? ਕਿਉਂਕਿ ਤੁਹਾਨੂੰ ਇੱਕ ਉੱਤੋਂ ਇੱਕ ਪਾਵਰ ਦਾ ਐਸਾ ਆਦੇਸ਼ ਹੈ, ਮੈਂ ਡਰ ਨਹੀਂ ਸ਼ਬਦ ਇਸਤੇਮਾਲ ਕਰੂੰਗਾ, ਚਲੋ ਉਹ ਜ਼ਿਆਦਾ ਹੋ ਜਾਂਦਾ ਹੈ, ਕਿ ਤੁਹਾਨੂੰ ਇੱਕ ਐਸੀ ਪਾਵਰ ਦਾ ਹੁਕਮ ਵਜਾਉਣਾ ਪੈ ਰਿਹਾ।
ਹੂੰ ਹੂੰ। ਜੀ ਜੀ।
ਪਤਾ ਤੁਹਾਨੂੰ ਵੀ ਹੈ ਸਭ ਕੁਝ, ਤੁਸੀਂ ਇੱਥੇ ਪੰਜਾਬ ਦੇ ਜੰਮੇ ਜਾਏ ਹੋ, ਤੁਹਾਨੂੰ ਸਭ ਪਤਾ ਹੈ।
ਜੀ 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 ਜੀ।
ਮੈਂ ਇਹ ਇਹ ਤਾਂ ਮੰਨ ਹੀ ਨਹੀਂ ਸਕਦਾ, ਮੈਂ ਇਸ ਗੱਲ ਦੇ ਨਾਲ ਮੁਤਫਿਕ ਨਹੀਂ ਹੋਵਾਂਗਾ ਕਿ ਇਹਨਾਂ ਨੂੰ ਪਤਾ ਹੀ ਕੱਖ ਨਹੀਂ ਹੈ।
ਜੀ।
ਨਹੀਂ ਨਹੀਂ, ਸਾਰੇ ਇੰਟੈਲੀਜੈਂਟ ਨੇ, ਕੋਈ ਵੀ ਰੋਟੀ ਨੂੰ ਚੋਸੀ ਨਹੀਂ ਦੱਸਦਾ ਪੰਜਾਬ 'ਚ ਇਹ ਜਿੰਨੇ ਸਿਆਸਤਦਾਨ ਨੇ।
ਜੀ ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਾਈ ਹੁਣ ਜਦੋਂ ਖੇਡ ਵਿਗੜ ਗਈ, ਤੁਹਾਡੇ ਸਤਿੰਦਰ ਜੈਨ ਨੇ ਤੇ ਪਹਿਲਾਂ ਐਮਐਲਏਸ ਦੀ ਲਾਈ ਸੀ ਡਿਊਟੀ ਕਿ ਬਾਈ ਟ੍ਰੇਨਿੰਗ ਦੇਣਾ ਮੈਂ ਤੁਹਾਨੂੰ, ਤੁਸੀਂ ਜਾ ਕੇ ਫਾਇਦੇ ਗਿਣਾਓ।
ਹੂੰ। ਜੀ।
ਤੇ ਜਦ ਐਸਕੇਐਮ ਵਾਲੇ ਰਾਜਨੀਤਿਕ ਧਿਰ ਨੇ ਕੁਰਸੀ ਲਾਤੀ ਤੁਹਾਡੀ ਕਿ ਆ ਕੇ ਫਾਇਦੇ ਗਿਣਾ ਦਿਓ, ਫਿਰ ਤੁਸੀਂ ਉੱਥੇ ਵੀ ਨਹੀਂ ਜਾਂਦੇ।
ਹੂੰ। ਜੀ।
ਤਾਂ ਲੋਕਾਂ 'ਚ ਤੇ ਕਿਤੇ ਨਾ ਕਿਤੇ ਫਿਰ ਬੇਭਰੋਸਗੀ ਜਿਹੜੀ ਹੈ ਨਾ ਉਹ ਪੈਦਾ ਹੋਏਗੀ ਹੋਏਗੀ ਸਾਹਿਬ।
ਹੂੰ।
ਸੋ ਇਸ ਕਰਕੇ ਲੈਂਡ ਪੂਲਿੰਗ ਦੇ ਵਿੱਚ ਨਾ ਤਾਂ ਅਸਹਿਮਤੀ ਵਾਲਾ ਅੰਕੜਾ ਆ ਰਿਹਾ, ਫਿਰ ਇਹਦੇ ਵਿੱਚ ਹੁਣ ਕੁਝ ਚੀਜ਼ਾਂ ਅਮੈਂਡ ਕੀਤੀਆਂ ਜਾ ਰਹੀਆਂ ਨੇ।
ਜੀ। ਹੂੰ।
ਤਾਂ ਕੁੱਲ ਮਿਲਾ ਕੇ ਜੇ ਆਪਾਂ ਇੱਕ ਹੋਰ ਪੱਖ ਤੋਂ ਵੇਖੀਏ ਸਾਹਿਬ, ਇੱਕ ਹੋਰ ਟੈਕਨੀਕਲ ਪੱਖ ਹੈ ਨਾ ਕਿ ਮੰਨ ਲਓ ਜੇ ਅੱਜ ਤੁਸੀਂ ਤੀਹ ਤੋਂ ਵਧਾ ਕੇ ਲੱਖ ਰੁਪਈਆ ਮੁਆਵਜ਼ਾ ਕਰ ਦਿੱਤਾ ਹੈ ਕਿ ਜਦ ਤੱਕ ਡਿਵੈਲਪ ਨਹੀਂ ਹੁੰਦੀ, ਫਰਜ਼ ਕਰੋ ਦੋ ਸਾਲ ਚਾਰ ਸਾਲ ਕਲੋਨੀ ਡਿਵੈਲਪ ਨਹੀਂ ਹੁੰਦੀ, ਤਾਂ ਉਹ ਪੈਸਾ ਵੀ ਤਾਂ ਤੁਹਾਨੂੰ ਦੇਣਾ ਪੈਣਾ ਨਾ ਲਗਾਤਾਰ।
ਹੂੰ। ਹੂੰ। ਦੇਣਾ ਪੈਣਾ, ਬਿਲਕੁਲ ਬਿਲਕੁਲ, ਉਹ ਮਿੱਤਰ ਵੀ ਤਾਂ ਸਵਾਲ ਕਰ ਰਹੇ ਨੇ।
ਉਹ ਸਾਲ ਦਾ ਸੌ ਕਰੋੜ ਬਣਦਾ, ਦੋ ਸੌ ਕਰੋੜ ਬਣਦਾ, ਉਹ ਵੀ ਤੁਹਾਨੂੰ ਦੇਣਾ ਪਵੇਗਾ ਕਿ ਜ਼ਮੀਨ ਸਾਡੀ ਲੈਂਡ ਵੀ ਜਿਹੜੀ ਫਰਟਾਈਲ ਲੈਂਡ ਆ ਉਹ ਵੀ ਇੱਕ ਤਰ੍ਹਾਂ ਨਾਲ ਅਸੀਂ ਰੋਕ ਲਈ, ਤੇ ਦੂਜੇ ਪਾਸੇ ਉਹਨੂੰ ਡਿਵੈਲਪਮੈਂਟ ਨਹੀਂ ਮਿਲਦੀ, ਉਹ ਡਿਵੈਲਪ ਨਹੀਂ ਹੁੰਦੀ, ਤਾਂ ਫਿਰ ਉਸ ਸੂਰਤ ਦੇ ਵਿੱਚ ਐਕਸਟਰਾ ਉਹਦਾ ਚਾਰਜ ਵੀ ਆਪਾਂ ਨੂੰ ਦੇਣਾ ਪੈਣਾ ਹੈ ਜੀ।
ਹੂੰ। ਦੇਣਾ ਪਏਗਾ ਜੀ। ਹੂੰ। ਜੀ। ਬਿਲਕੁਲ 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 ਜੀ। ਦੇਖੋ, ਦੋਸਤਾਂ ਦੇ ਲਗਭਗ ਰਲੇ ਮਿਲੇ ਕਮੈਂਟ ਹੀ ਨੇ। ਪਲਵਿੰਦਰ ਜੀ ਦੱਸ ਰਹੇ ਨੇ ਵੀ ਦਾਖਾ ਲੁਧਿਆਣਾ ਦੇ ਵਿੱਚ ਸੌ ਪਰਸੈਂਟ ਹੀ ਕਹਿੰਦੇ ਕਿਸਾਨਾਂ ਨੇ ਸਹਿਮਤੀ ਨਹੀਂ ਦਿੱਤੀ ਹੈ ਜੀ। ਤੇ ਫਿਰ ਉਹਨੇ ਸਹਿਮਤੀ ਵਾਲੇ ਪਤਾ ਨਹੀਂ ਕੌਣ ਨੇ ਜੀ, ਇੱਕ ਪਾਸੇ ਸੌ ਪਰਸੈਂਟ ਨਹੀਂ ਆਉਂਦੇ।
ਅੱਛਾ ਜੀ, ਫਿਰ ਉਹੀ ਗੱਲ ਹੈ ਨਾ, ਜੇ ਉਹ ਅੰਕੜੇ ਦੱਸਣਗੇ ਸਰ, ਅੰਕੜੇ ਦੱਸਣਗੇ ਤੇ ਉਹਦੇ ਚ ਫਸ ਜਾਣਗੇ ਕਿ ਜਦੋਂ ਬਹੁ ਗਿਣਤੀ ਚ ਕਿਸਾਨ, ਲੋਕਤੰਤਰ ਹੈ ਨਾ, ਲੋਕਸ਼ਾਹੀ ਆ ਜਿਹਦੇ ਚ, ਹਾਂਜੀ ਬਿਲਕੁਲ, ਤਾਂ ਤੁਹਾਡੀ ਉਹ ਜਿਹੜੀ ਕਹਿ ਲਓ ਕਿ ਜਿੱਥੇ ਬਹੁ ਗਿਣਤੀ ਹੈ, ਰਜ਼ਾਮੰਦਗੀ ਹੈ, ਤਾਂ ਉੱਥੇ ਤੁਹਾਨੂੰ ਮੰਨਣਾ ਪਵੇਗਾ ਜੀ।
ਜੀ। ਹੂੰ ਹੂੰ ਬਿਲਕੁਲ, ਇੱਥੇ ਇੱਥੇ ਬਹੁਮਤ ਤੇ ਬਹੁ ਗਿਣਤੀ ਰੱਖਦੀ ਹੈ ਮੈਟਰ। ਜੀ ਜੀ। ਹੂੰ ਹੂੰ ਜੀ ਜੀ ਬਿਲਕੁਲ ਜੀ। ਕਿਰਨਦੀਪ ਕਿਰਨਜੀਤ ਕੌਰ ਜੀ ਕਹਿ ਰਹੇ ਨੇ ਕਿ ਬਾਈ ਦਿੱਲੀ ਮਾਫੀਆ ਤੋਂ ਜ਼ਮੀਨ ਬਚਾਓ ਆਪਣੀ। ਤੇ ਖੈਰ ਇਹ ਦੇਖੋ, ਇਹ ਹਰ ਬੰਦੇ ਦੇ ਵਿਊ ਨੇ ਜੀ ਆਪਣੇ ਆਪਣੇ।
ਬਸ ਮੈਂ ਤੁਹਾਨੂੰ ਦੱਸਿਆ ਨਾ, ਆ ਆ ਜਿਹੜਾ ਕਮੈਂਟ ਲੈ ਲਓ, ਇਹਦੇ 'ਚ ਤੱਤ ਸਾਰਾ ਹੈ।
ਹਾਂ ਹਾਂ।
ਜਦੋਂ ਇਹ ਮੈਸੇਜ ਕਨਵੇ ਹੋ ਗਿਆ ਨਾ ਜ਼ਮੀਨ ਬਚਾਓ, ਪੰਜਾਬ ਦੇ ਵਿੱਚ ਉਸ ਸਰਕਾਰ ਦੀ ਖੈਰ ਨਹੀਂ ਹੈ। ਬਸ ਇਹ ਮੇਰੀ ਗੱਲ ਯਾਦ ਰੱਖ।
ਜੀ ਬਿਲਕੁਲ, ਇਹ ਤਾਂ ਵਿਰੋਧ ਹੀ ਬਣ ਗਈ ਸਮਝ ਲਓ।
ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਹਲਚਲ ਪਹਿਲਾਂ ਨਹੀਂ ਹੋਈ, ਵਿਰੋਧ ਪਹਿਲਾਂ ਵੀ ਹੋ ਰਿਹਾ ਸੀਗਾ, ਕਿਸੇ ਨੇ ਕੋਈ ਗੱਲ ਨਹੀਂ ਗੌਲੀ।
ਹੂੰ।
ਜਿਸ ਤਰ੍ਹਾਂ ਹੀ ਇਹ ਸਾਰਾ ਕੁਝ ਹੇਠਾਂ ਜਿਵੇਂ ਇਹ ਕਮੈਂਟ ਕਰਨ ਵਾਲਿਆਂ ਨੇ ਕਿਹਾ, ਸਨਮਾਨਯੋਗ ਕਹਿ ਰਹੇ ਨੇ ਕਿ ਜ਼ਮੀਨ ਬਚਾਓ, ਬਸ ਇਹ ਟ੍ਰਿਗਰ ਹੈ, ਇਹ ਟ੍ਰਿਗਰ ਹੈ ਜੀ।
ਜੀ ਬਿਲਕੁਲ, ਇਹ ਇੱਕ ਭਾਵਨਾਤਮਕ ਤੌਰ ਤੇ ਵੀ ਜੁੜ ਜਾਂਦੇ ਲੋਕ।
ਕਿਸੇ ਨੂੰ ਲੈਂਡ ਪੂਲਿੰਗ ਦਾ ਨਹੀਂ ਪਤਾ ਕੀ ਦਿੱਤਾ ਕੀ ਲਿਆ, ਕੁਝ ਨਹੀਂ, ਜ਼ਿਆਦਾ ਨਹੀਂ ਪਤਾ, ਠੀਕ ਹੈ ਜੀ।
ਜੀ। ਹੂੰ। ਜੀ। ਹੂੰ ਹੂੰ।
ਪਰ ਉਹ ਜਿਹੜਾ ਇੱਕ ਮੈਸੇਜ ਚਲਾ ਗਿਆ ਨਾ ਕਿ ਇਹਨਾਂ ਤੋਂ ਜ਼ਮੀਨ ਬਚਾਓ, ਬਸ ਉਹ ਬਹੁਤ ਗਲਤ ਦਿਸ਼ਾ ਵੱਲ ਲੈ ਜਾਏਗਾ ਇਹਨਾਂ ਨੂੰ।
ਜੀ। ਜੀ ਜੀ ਬਿਲਕੁਲ ਬਿਲਕੁਲ ਮਿੰਟੂ ਜੀ, ਕਾਫੀ ਸਾਰੇ ਕਮੈਂਟ ਨੇ ਇਸ ਨਾਲ ਜੁੜੇ ਹੋਏ, ਪਰ ਖੈਰ ਆਪਾਂ ਥੋੜ੍ਹਾ ਜਿਹਾ ਅੱਗੇ ਨੂੰ ਚੱਲਦੇ ਹਾਂ ਕਿਉਂਕਿ ਸਮਾਂ ਆਪਣੇ ਕੋਲ ਬੜਾ ਲਿਮਟਿਡ ਹੁੰਦਾ, ਆਪਾਂ ਉਹਦੇ ਵਿੱਚ ਕਾਫੀ ਸਾਰੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ। ਜੀ ਸੁੱਖੀ ਜੀ ਬਿਲਕੁਲ, ਖੈਰ ਇਹ ਆਪਾਂ ਜਦੋਂ ਮਹਿਸੂਸ ਕਰਨ ਲੱਗ ਜਾਂਦੇ ਇਹਨਾਂ ਚੀਜ਼ਾਂ ਤੇ ਫਿਰ ਆਪਾਂ ਨੂੰ ਉਸ ਤਰ੍ਹਾਂ ਚੀਜ਼ਾਂ ਦਿਖਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਸ ਤਰ੍ਹਾਂ ਆਪਣੇ ਕੋਲੇ ਉਸ ਤਰ੍ਹਾਂ ਦਾ ਮੈਸੇਜ ਕਨਵੇ ਹੋਣਾ ਸ਼ੁਰੂ ਹੋ ਜਾਂਦਾ। ਸੋ ਖੈਰ ਅਜੇ ਤੱਕ ਇਹ ਲੈਂਡ ਪੂਲਿੰਗ 'ਤੇ ਕੋਈ ਹੋਰ ਯੂ ਟਰਨ ਆਉਂਦਾ ਤੇ ਜਾਂ ਫਿਰ ਲੋਕਾਂ ਦੇ ਕਿਊ ਕੀ ਵਿਊਜ਼ ਹੁੰਦੇ ਨੇ ਜਾਂ ਫਿਰ ਜਥੇਬੰਦੀਆਂ ਇਹਦੇ ਬਾਰੇ ਕੀ ਸੋਚਦੀਆਂ ਨੇ, ਕੀ ਐਕਸ਼ਨ ਲੈਂਦੀਆਂ ਨੇ, ਉਹ ਸਾਰੀਆਂ ਚੀਜ਼ਾਂ ਅਜੇ ਦੇਖਣ ਵਾਲੀਆਂ ਹੋਣਗੀਆਂ। ਮੈਨੂੰ ਲੱਗਦਾ ਕਿ ਅਜੇ ਜਿਹੜਾ ਮਸਲਾ ਲੰਬਾ ਚੱਲੇਗਾ, ਇੰਨੀ ਜਲਦੀ ਮੁੱਕਣ ਵਾਲਾ ਨਹੀਂ ਹੈ। ਤੇ ਪਰ ਮਿੰਟੂ ਜੀ ਆਪਾਂ ਹੋਰ ਮਸਲੇ ਨੇ ਉਹਨਾਂ 'ਤੇ ਆਪਾਂ ਕਰਦੇ ਗੱਲ।
ਮਨਦੀਪ ਸਿੰਘ ਜੀ, ਤੁਸੀਂ ਇੱਕ ਈਮੇਲ ਬਣਾਓ, ਉਹਦੇ ਵਿੱਚ ਜਿਹੜੇ ਜਿਹੜੇ ਭੱਤੇ ਸਰਕਾਰ ਨੇ ਬੰਦ ਕੀਤੇ ਰੈਗੂਲਰ ਕਰਮਚਾਰੀਆਂ ਦੇ, ਤਾਂ ਉਹ ਸਾਨੂੰ ਤਫਸੀਲ ਦੇ ਨਾਲ ਦੱਸ ਦਿਓ ਤੇ ਮੈਂ ਫਿਰ ਕੋਸ਼ਿਸ਼ ਕਰ ਲਵਾਂਗਾ ਸ਼ਨੀਵਾਰ ਐਤਵਾਰ ਜਦੋਂ ਵੀ ਕਿਤੇ ਸਾਨੂੰ ਮਤਲਬ ਰੈਗੂਲਰ ਲਾਈਵ ਤੋਂ ਹਟ ਕੇ ਕਿਤੇ ਟਾਈਮ ਮਿਲਿਆ ਤਾਂ ਫਿਰ ਉਹਦੇ 'ਚ ਅਸੀਂ ਕਰ ਦੇਵਾਂਗੇ ਜੀ।
ਜੀ। ਹੂੰ।
ਤੇ
ਜੀ ਸਨੀ ਜੀ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਅਕਾਲ ਅਕੈਡਮੀ ਮੁਕਤਸਰ ਸਾਹਿਬ ਕੇਸ ਬਾਰੇ ਜਾਣਕਾਰੀ ਦਿਓ ਜੀ। ਅਕਾਲ ਅਕੈਡਮੀ ਤੇ ਮੈਨੂੰ ਨਹੀਂ ਪਤਾ ਜੀ, ਅਕਾਲ ਅਕੈਡਮੀ ਕਿਹੜੀ ਗੱਲ ਕਰਦੇ ਇਹ। ਅਕਾਲ ਅਕੈਡਮੀ ਮੁਕਤਸਰ ਜ਼ਿਲ੍ਹੇ 'ਚ ਤਾਂ ਕਈ ਨੇ,
ਅਕਾਲ ਅਕੈਡਮੀ ਦਾ ਕੋਈ ਕੇਸ? ਹਾਂਜੀ, ਮੁਕਤਸਰ ਸਾਹਿਬ ਕੇਸ ਬਾਰੇ ਕੋਈ ਕੇਸ ਦੀ ਥੋੜ੍ਹੀ ਜਾਣਕਾਰੀ ਲੈਣੀ ਪੈਣੀ ਬਾਈ, ਸਾਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈ।
ਕਈ ਨੇ। ਨਹੀਂ, ਪਾਰਟਿਕੂਲਰ ਮੈਨੂੰ ਇਸ ਕੇਸ ਬਾਰੇ ਨਹੀਂ ਪਤਾ ਜੀ।
ਤੇ
ਹਾਂਜੀ, ਅਕਾਲ ਅਕੈਡਮੀ ਤਾਂ ਮੇਰੇ ਖਿਆਲ ਦੇ ਨਾਲ ਬੜੂ ਸਾਹਿਬ ਵਾਲਿਆਂ ਦੀ ਹੈ, ਹਨਾ ਜੀ?
ਹਾਂਜੀ, ਪਰ ਉਹਦੀਆਂ ਅੱਗੇ ਬ੍ਰਾਂਚਿਸ ਨੇ ਨਾ, ਉਹ ਕਾਫੀ ਜਗ੍ਹਾ 'ਤੇ ਹੈਗੀਆਂ ਨੇ ਉੱਤੇ।
ਹਾਂ, ਅੱਗੇ ਬ੍ਰਾਂਚਸ ਨੇ। ਹਾਂਜੀ ਹਾਂਜੀ ਹਾਂਜੀ।
ਪਰ ਖੈਰ ਥੋੜ੍ਹਾ ਜਿਹਾ ਸਾਨੂੰ ਤੁਸੀਂ ਜਾਣਕਾਰੀ ਭੇਜ ਦਿਓ।
ਹਾਂ, ਉਹ ਆਪਣੇ ਮੁਕਤਸਰ ਜ਼ਿਲ੍ਹੇ 'ਚ ਕਈ ਨੇ, ਕੋਲਿਆਂ ਵਾਲੀ ਆ, ਦੌਲੇ ਆ ਸ਼ਾਇਦ ਇੱਕ, ਇੱਕ ਸ਼ਾਇਦ ਹੋ ਸਕਦਾ ਮੁਕਤਸਰ ਵੀ ਹੋਵੇ।
ਜੀ। ਹੂੰ। ਮੁਕਤਸਰ ਵੀ ਹੋਵੇ ਜੀ।